ਜੋ ਮੰਗਣਾ ਗੁਰੂ ਕੋਲ ਮੰਗਵਾਇਆ, ਭੇਖੀਆਂ ਦੇ ਕੋਲ ਨਾ ਜਾਓ, ਕਿਸੇ ਕੋਲ ਕੁਝ ਨਹੀਂ ਹੈਗਾ। ਮੈਂ ਗੁਰੂ ਦੀ ਹਜ਼ੂਰੀ 'ਚ ਕਹਿਣਾ, ਐਸ ਦਰ ਜਿਸ ਇਨਸਾਨ ਦੀ ਝੋਲੀ ਇੱਥੋਂ ਨਹੀਂ ਨਾ ਭਰੀ, ਉਹਦੀ ਕਿਤੇ ਵੀ ਨਹੀਂ ਭਰਨੀ। ਜਿਹਦੀ ਇੱਥੋਂ ਝੋਲੀ ਨਾ ਭਰੀ, ਬੋਲੋ ਸਾਧ ਸੰਗਤ ਜੀ, ਉਹਦੀ ਸਾਚੇ ਸਾਹਿਬਾਂ ਘਰ ਤਾਂ ਤੇਰਾ, ਜਿਸ ਦੇ ਸੋ ਪਾਵੇ। ਗੁਰੂ ਹਰਕ੍ਰਿਸ਼ਨ ਪਾਤਸ਼ਾਹ ਮਹਾਰਾਜ ਜੀ ਨੇ ਰਾਜਾ ਰਾਮ ਨੂੰ ਕਹਿ ਦਿੱਤਾ, ਭਾਈ ਅੱਜ ਤੋਂ ਬਾਅਦ ਇਹ ਗੁਨਾਹ ਨਹੀਂ ਕਰਨਾ। ਉਹਨੇ ਤੌਬਾ ਕੀਤੀ, ਮਹਾਰਾਜ ਠੀਕ ਹੈ, ਆਪਣੇ ਆਪਣੇ ਗੁਨਾਹ ਕਬੂਲੋ, ਹੇ ਸੱਚਿਆ ਪਾਤਸ਼ਾਹ ਸਾਡੇ ਕੋਲੋਂ ਗਲਤੀ ਹੋਈ ਹੈ, ਅਸੀਂ ਅੱਗੇ ਸੁਧਰਨ ਦਾ ਸਾਨੂੰ ਮੌਕਾ ਦਿਓ, ਅਸੀਂ ਆਪਣੇ ਜੀਵਨ ਨੂੰ ਹਮ ਮੈਲੇ ਤੁਮ ਉਜਲ ਕਰਤੇ। ਇਹ ਜਿਹੜੀ ਮੈਲ ਆ ਨਾ, ਇਹ ਕੋਈ ਕਫਾਂ ਨੂੰ ਥੋੜ੍ਹਾ ਲੱਗੀ ਹੈ ਜਿਹੜੀ ਤੁਸੀਂ ਵਾਸ਼ਿੰਗ ਮਸ਼ੀਨ 'ਚ ਪਾਗੋ ਤਾਂ ਨਿਕਲ ਜਾਏਗੀ। ਇਹ ਮੈਲ ਤਾਂ ਬੰਦੇ ਦੇ ਅੰਦਰ ਹੈ। ਇਹ ਮੈਲ ਕਾਹਦੀ ਹੈ? ਕਾਮ, ਕ੍ਰੋਧ, ਲੋਭ, ਝੂਠ, ਨਿੰਦਾ, ਇਹ ਸਭ ਮੈਲ ਹੈ। ਅੰਤਰ ਮੈਲ ਲੋਭ ਬਹੁ ਝੂਠੇ। ਅੰਦਰ ਮੈਲ ਕਾਹਦੀ ਹੈ ਮਹਾਰਾਜ? ਕਹਿੰਦੇ ਲੋਭ ਦੀ। ਜਿੰਨਾ ਲਾਲਚ ਵੱਧਦਾ ਜਾਂਦਾ ਮਨ ਮੈਲਾ ਹੁੰਦਾ ਜਾਂਦਾ। ਅੰਤਰ ਮੈਲ ਲੋਭ ਬਹੁ ਝੂਠੇ, ਬਾਹਰ ਨਾਵੋ ਕਾਹੀ ਜੀਓ। ਮਹਾਰਾਜ ਕਹਿੰਦੇ ਕੀ ਬਾਹਰੋਂ ਨਹਾ ਨਹਾ ਕੇ ਲੋਕਾਂ ਨੂੰ ਵਿਖਾਉਂਦਾ ਫਿਰਦਾ, ਮੈਲ ਤੇ ਅੰਦਰ ਭਰੀ ਫਿਰਦਾ। ਅੰਤਰ ਮੈਲ। ਸਾਧ ਸੰਗਤ ਜੀ, ਜਿਹੜੇ ਪਤੀਲੇ ਵਿੱਚ ਭੈਣਾਂ ਨੇ ਸਬਜ਼ੀ ਬਣਾਈ ਹੋਵੇ, ਭੈਣੋ ਬਾਅਦ ਵਿੱਚ ਉਹਦੇ ਵਿੱਚ ਤੁਸੀਂ ਦੁੱਧ ਗਰਮ ਕਰਨਾ ਹੋਵੇ, ਉਹਨੂੰ ਜ਼ਿਆਦਾ ਅੰਦਰੋਂ ਮਾਂਜੋਗੇ ਕਿ ਬਾਹਰੋਂ ਜ਼ਿਆਦਾ ਮਾਂਜੋਗੇ? ਭਲਾ ਬਾਹਰੋਂ ਮਾੜੀ ਮੋਟਰ ਕਾਲਖ ਰਹਿ ਵੀ ਗਈ ਨਾ, ਆਪਾਂ ਨੂੰ ਪਤਾ ਫਿਰ ਇਹਨੇ ਚੁੱਲ੍ਹੇ ਤੇ ਚੜ੍ਹਨਾ, ਪਰ ਅੰਦਰ ਜੇ ਕਿਣਕਾ ਵੀ ਸਬਜ਼ੀ ਦਾ ਰਹਿ ਗਿਆ ਨਾ, ਉਹਨੇ ਦੁੱਧ ਨੂੰ। ਇੱਧਰ ਕੰਮ ਉਲਟ ਹੈ, ਇੱਧਰ ਬੰਦਾ ਬਾਹਰੋਂ ਮਾਂਜੀ ਜਾਂਦਾ ਹੈ, ਅੰਦਰ ਮੈਲ ਨਾਲ ਭਰਿਆ ਪਿਆ, ਕੰਮ ਉਲਟਾ ਹੋ ਗਿਆ। ਸੂਚੇ ਨਾ ਆਖੀਆਂ ਬਹਿਣ ਜੇ ਪਿੰਡਾ ਧੋਏ, ਸੂਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਕਈ ਵਾਰੀ ਸਾਡੇ ਕਈ ਵਾਰੀ ਨਾ ਪ੍ਰਸ਼ਾਦਾ ਛਕਣ ਲੱਗੇ ਕਹਿਣਗੇ, ਆਓ ਜੀ ਹੱਥ ਸੁੱਚੇ ਕਰ ਲਓ। ਪਾਣੀ ਤੁਹਾਡੇ ਹੱਥ ਸਾਫ਼ ਕਰਾ ਸਕਦਾ, ਸੁੱਚੇ ਨਹੀਂ ਕਰਾ ਸਕਦਾ। ਸੁੱਚੇ ਹੱਥ ਤਾਂ ਚੰਗੇ ਕੰਮ ਕੀਤੇ ਹੋਣੇ ਆ। ਸਮਝ ਲੱਗ ਗਈ? ਕਈ ਵਾਰੀ ਖੇਤਾਂ 'ਚ ਕੰਮ ਕਰਦਾ ਹੋਵੇ ਨਾ ਕਿਸਾਨ, ਤੇ ਉਹਦੇ ਹੱਥਾਂ 'ਚ ਮਿੱਟੀ ਫਸੀ ਹੁੰਦੀ ਹੈ ਤੇ ਇੰਨਾ ਪਾਣੀ ਨਹੀਂ ਹੁੰਦਾ ਵੀ ਪੂਰਾ ਹੱਥ ਹੱਥ ਧੁੱਪ ਸਕੇ। ਜਿਹੜੇ ਬਲਦਾਂ ਨਾਲ ਵਾਹੀ ਕਰਦੇ ਹੁੰਦੇ ਸੀ, ਉਹ ਇੱਦਾਂ ਹੀ ਆੜੇ ਮਜ਼ਦੂਰ ਕੰਮ ਕਰਦੇ ਆ, ਤੁਹਾਡੀਆਂ ਕੋਠੀਆਂ ਪੈਂਦੀਆਂ ਵਾ, ਕਿੰਨਾ ਕੁ ਸੀਮਿੰਟ ਨਾਲ ਲਿਬੜੇ ਹੁੰਦੇ ਆ, ਮਾੜਾ ਮੋਟਾ ਹੱਥ ਸਾਫ਼ ਕਰਕੇ ਤੇ ਉਹ ਪ੍ਰਸ਼ਾਦਾ ਛਕ ਲੈਂਦੇ ਆ। ਪਰ ਜੇ ਉਹ ਕਿਸੇ ਨਾਲ ਬੇਈਮਾਨੀ ਨਹੀਂ ਕਰਦੇ, ਉਹਨਾਂ ਦੇ ਹੱਥ ਸੁੱਚੇ ਨੇ। ਜੇ ਮੈਂ ਪੈਂਤੀ ਵਾਰ ਵੀ ਦਿਹਾੜੀ 'ਚ ਹੱਥ ਧੋਣਾ ਤੇ ਇਹਨਾਂ ਹੱਥਾਂ ਨਾਲ ਮੈਂ ਕਿਸੇ ਦਾ ਨੁਕਸਾਨ ਕਰਦਾ, ਜਿੰਨੇ ਝੂਠੇ ਹੱਥ ਇਹ ਨੇ ਕਿਸੇ ਹੋਰ ਦੇ ਹੋ ਨਹੀਂ ਸਕਦੇ।
ਨਾਲੇ ਪਾਣੀ ਵਿੱਚ ਤਾਕਤ ਹੈ ਨਹੀਂ ਤੁਹਾਡੇ ਹੱਥ ਸੁੱਚੇ ਕਰਨ ਦੀ। ਮੈਂ ਨਹੀਂ ਕਹਿ ਰਿਹਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿ ਰਹੀ ਹੈ। ਪਾਣੀ ਚਿੱਤ ਨਾ ਧੋਪਈ, ਪਾਣੀ ਚਿੱਤ ਨਹੀਂ ਧੋ ਸਕਦਾ। ਪਾਣੀ 'ਚ ਤਾਕਤ ਹੈ ਨਹੀਂ ਤੁਹਾਡਾ ਚਿੱਤ ਸਾਫ਼ ਕਰਨ ਦੀ। ਸਿੱਖੋ ਬਾਣੀ ਪੜ੍ਹੋ ਗੁਰੂ ਕੇ ਪਿਆਰਿਓ, ਮੰਤਰਾਂ ਵਾਂਗੂ ਬਾਣੀ ਨਾ ਪੜ੍ਹੋ, ਜੀਵਨ ਜਾਂਚ, ਜੀਵਨ ਨੂੰ ਸਮਝਣ ਵਾਸਤੇ ਬਾਣੀ ਪੜ੍ਹੋ ਕਿ ਮੈਂ ਬਾਣੀ ਪੜ੍ਹ ਕੇ ਚੰਗਾ ਇਨਸਾਨ ਬਣਨਾ ਹੈ। ਅੱਜ ਤਾਂ ਸਿੱਖ ਨੂੰ ਬਾਣੀ ਪੜ੍ਹਾ ਕੇ ਵੀ ਲਾਲਚੀ ਬਣਾਇਆ ਜਾ ਰਿਹਾ ਵੀ ਆਹ ਪੜ੍ਹੋਗੇ ਤੇ ਆਹ ਮਿਲੇਗਾ। ਅੱਜ ਤਾਂ ਵੀ ਇੱਕ ਸਮੱਸਿਆ ਹੈ। ਅੱਜ ਤਾਂ ਬਾਣੀ ਵੀ ਨਾਲ ਪੜ੍ਹਾਈ ਜਾ ਰਹੀ ਹੈ ਤੇ ਨਾਲ ਲਾਲਚ ਦਿੱਤਾ ਜਾ ਰਿਹਾ ਵੀ ਆਹ ਪੜ੍ਹੋਗੇ ਤੇ ਆਹ ਮਿਲੇਗਾ। ਇੱਥੇ ਜਿੰਨਾ ਬਾਣੀ ਉਚਾਰਨ ਕੀਤੀ ਉਹਨਾਂ ਦੁੱਖ ਤਕਲੀਫਾਂ ਜ਼ਿੰਦਗੀ 'ਚ ਸਭ ਕੁਝ ਹੰਢਾਇਆ ਹੈ, ਪਰ ਡੋਲੇ ਨਹੀਂ, ਘਬਰਾਏ ਨਹੀਂ ਪਿਆਰੇ, ਥਿੜਕੇ ਨਹੀਂ, ਥਿੜਕਣਾ ਨਹੀਂ ਸਿੱਖ ਨੇ ਆਪਣੇ ਜੀਵਨ। ਇਸ ਕਰਕੇ ਮਹਾਰਾਜ ਕਹਿੰਦੇ ਨੇ ਤੂੰ ਆਪਣੇ ਜੀਵਨ ਨੂੰ ਸਵਾਰ, ਖੂਬਸੂਰਤ ਬਣਾ। ਪਾਣੀ ਚਿੱਤ ਨਾ ਧੋਪਈ, ਪਾਣੀ ਚਿੱਤ ਨਾ ਧੋਪਈ, ਪਾਣੀ ਤੁਹਾਡਾ ਚਿੱਤ ਨਹੀਂ ਧੋ ਸਕਦਾ। ਮੁਖ ਪੀਤੈ ਤਿਖ ਜਾਏ, ਹਾਂ ਪਿਆਸ ਬੁਝਾ ਸਕਦਾ ਪਾਣੀ। ਤੇਹ ਲੱਗੀ ਆ, ਗਲਾਸ ਭਰ ਕੇ ਪੀਓ, ਸਾਡੀ ਪਿਆਸ ਬੁਝਾ ਸਕਦਾ, ਪਰ ਹਿਰਦੇ ਦੀ ਮੈਲ ਪਾਣੀ ਨਹੀਂ ਲਾਹ ਸਕਦਾ। ਇਹ ਜੁਗੋ ਜੁਗ ਅਟਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੈ। ਹੈ ਚੈਲੰਜ ਕਰ, ਕੋਈ ਚੈਲੰਜ ਕਰ ਸਕਦਾ ਜੀ? ਜਿਹੜਾ ਕਹੇ ਜੀ ਹਾਂ ਧੋ ਸਕਦਾ ਪਾਣੀ, ਤੇ ਫਿਰ ਤੂੰ ਗੁਰੂ ਗ੍ਰੰਥ ਸਾਹਿਬ ਨੂੰ ਚੈਲੰਜ ਕਰ ਰਿਹਾ। ਸਾਡੇ ਕਿਸੇ 'ਚ ਕੋਈ ਤਾਕਤ ਨਹੀਂ ਅਸੀਂ ਆਪਣੇ ਗੁਰੂ ਨੂੰ ਚੈਲੰਜ ਕਰ ਸਕੀਏ। ਗੁਰੂ ਨੇ ਜੁਗੋ ਜੁਗ ਅਟਲ ਬਾਣੀ 'ਚ ਲਿਖ ਦਿੱਤਾ, ਪਾਣੀ, ਸਾਰੇ ਬੋਲੋ ਕਰੋ, ਪਾਣੀ ਚਿੱਤ ਨਾ ਧੋਪਈ, ਮੁਖ ਪੀਤੈ ਤਿਖ ਜਾਏ, ਮੁਖ ਪੀਤੈ ਤਿਖ ਜਾਏ। ਹਾਂ, ਇਹ ਮੁਖ ਨਾਲ ਹੀ ਪੀਓਗੇ ਤੁਹਾਡੀ ਪਿਆਸ ਬੁਝਾ ਸਕਦਾ, ਪਾਣੀ ਦਾ ਇੰਨਾ ਕੰਮ ਹੈ। ਅੱਛਾ, ਪਾਣੀ ਦੁੱਧ ਤਾਂ ਬਸ਼ਰੈ ਥਣੋਂ ਬਿਟਾਰਿਓ, ਫੂਲ ਭਵਰ ਜਲ ਮੀਨ ਬਿਗਾਰਿਓ। ਪਾਣੀ ਤੂੰ ਤਾਂ ਮੱਛੀ ਨੇ ਜੂਠਾ ਕੀਤਾ, ਜਿੰਨੇ ਮਰਜ਼ੀ ਫਿਲਟਰ ਕਰ ਲਓ, ਪਰ ਜਿੰਨੇ ਪਾਣੀ 'ਚ ਰਹਿਣ ਵਾਲੇ ਜੀਵ ਆ ਉਹ ਆਪਣੇ ਸਰੀਰ ਕਿਰਿਆਵਾਂ ਕਿੱਥੇ ਕਰਦੇ ਭਲਾ ਜੀ? ਬੋਲੋ ਸਾਧ ਸੰਗਤ ਜੀ। ਜਿਹੜੇ ਪਾਣੀ 'ਚ ਰਹਿਣ ਵਾਲੇ ਜੀਵ ਆ, ਬਿਆਲੀ ਲੱਖ ਜੀ ਜਲ ਮੇ ਉੱਤੇ, ਜਿਹੜੇ ਪਾਣੀ 'ਚ ਰਹਿਣ ਵਾਲੇ ਜੀਵ ਆ ਉਹ ਕਿਰਿਆਵਾਂ ਕਰਨ ਲਈ ਪਾਣੀ 'ਚੋਂ ਬਾਹਰ ਆਉਂਦੇ ਆ? ਕਿੱਥੇ ਕਰਦੇ ਬੋਲੋ ਗੁਰੂ ਕੇ ਪਿਆਰਿਓ? ਪਾਣੀ 'ਚ। ਤੇ ਜਿੰਨੇ ਮਰਜ਼ੀ ਫਿਲਟਰ ਕਰ ਲਓ, ਵਿੱਚ ਹੀ ਆ ਸਭ ਕੁਝ। ਤੇ ਗੁਰੂ ਗ੍ਰੰਥ ਸਾਹਿਬ 'ਚ ਲਿਖ ਦਿੱਤਾ ਮਹਾਂਪੁਰਖਾਂ ਨੇ, ਇਹ ਬਾਣੀ ਮਹਾਂਪੁਰਖ ਕੀ, ਉਹਨਾਂ ਲਿਖ ਦਿੱਤਾ ਕਿ ਜਿਹੜਾ ਪਾਣੀ ਹੈ ਇਸ ਨੂੰ ਮੱਛੀ ਨੇ ਜੂਠਾ ਕੀਤਾ ਹੋਇਆ ਹੈ। ਫੂਲ ਭਵਰ ਜਲ ਮੀਨ ਬਿਗਾਰ, ਜਲ ਮੀਨ ਬਿਗਾਰਿਓ, ਜਲ ਨੂੰ ਮੀਨ ਨੇ ਵਿਗਾੜ, ਜਲ ਨੂੰ ਮੀਨ ਨੇ ਵਿਗਾੜ ਦਿੱਤਾ, ਗੰਦਲਾ ਕਰ ਦਿੱਤਾ। ਤੇ ਜਿਹੜਾ ਆਪ ਜੂਠਾ ਉਹ ਮੇਰੇ ਹੱਥ ਸੁੱਚੇ ਕਿਵੇਂ ਕਰਾ ਸਕਦਾ? ਸਾਫ਼ ਕਰਾ ਸਕਦਾ ਹੈ।
ਸੁੱਚੇ ਨਹੀਂ ਕਰਾ ਸਕਦਾ। ਠੀਕ ਹੈ ਜੀ, ਸ਼ਬਦਾਵਲੀ ਚੇਂਜ ਕਰੋ ਆਪਣੀ। ਹੱਥ ਸਾਫ਼ ਕਰ ਲਓ ਜੀ ਪ੍ਰਸ਼ਾਦਾ ਛਕਣ ਲੱਗਿਆ, ਇਹ ਸ਼ਬਦ ਠੀਕ ਹੈ। ਹੱਥ ਸੁੱਚੇ ਕਰ ਲਓ ਜੀ, ਇਹਦੇ ਵਾਸਤੇ ਤੇ ਕੰਮ ਚੰਗੇ ਕਰਨੇ ਪੈਣੇ ਆ। ਠੱਗੀਆਂ ਰਿਸ਼ਵਤ ਲੈਣੀ ਛੱਡਣੀ ਪੈਣੀ ਹੈ, ਧੋਖਾ ਕਰਨਾ ਬੰਦ ਕਰਨਾ ਪੈਣਾ। ਬੋਲੋ ਭਾਈ ਗੁਰੂ ਕੇ ਪਿਆਰਿਓ, ਫੇਰ ਹੱਥ ਸੱਚੇ ਹੋਣੇ ਨੇ। ਨਕਲੀ ਆਪਰੇਸ਼ਨ, ਹੁਣ ਰਾਤ ਆਪਰੇਸ਼ਨ ਥੀਏਟਰ ਵਿੱਚ ਬੰਦਾ ਚੜ੍ਹਾਈ ਕਰ ਗਿਆ, ਵੈਂਟੀਲੇਟਰ ਤੇ ਪਾ ਕੇ ਸਾਰੀ ਰਾਤ ਬਿੱਲ ਬਣਾਉਂਦਾ ਰਿਹਾ, ਤੇ ਸਵੇਰੇ ਉੱਠ ਕੇ ਕੋਈ ਬੰਦਾ ਕਹੇ ਜੀ ਮੇਰੇ ਹੱਥ ਧਵਾ ਦਿਓ, ਮੈਂ ਹੱਥ ਸੁੱਚੇ ਕਰ ਲਵਾਂ। ਤੂੰ ਤੇ ਹੱਥ ਜੂਠੇ ਰਾਤ ਦੇ ਕਰ ਲਏ ਨੇ ਭਾਈ, ਤੂੰ ਤੇ ਹੱਥ ਜੂਠੇ ਕਰ ਬੈਠਾ। ਇਹਨਾਂ ਹੱਥਾਂ ਨਾਲ ਚੰਗੇ ਕੰਮ ਕਰੋ, ਇਹਨਾਂ ਪੈਰਾਂ ਨਾਲ ਚੰਗੇ ਰਸਤੇ ਤੇ ਤੁਰੋ, ਇਹਨਾਂ ਅੱਖਾਂ ਨਾਲ ਸਹੀ ਵੇਖੋ, ਇਹਨਾਂ ਕੰਨਾਂ ਨਾਲ ਸਹੀ ਸੁਣੋ, ਸਭ ਕੁਝ ਹੀ ਪਵਿੱਤਰ ਹੋ ਜਾਣਾ। ਮਹਾਰਾਜ ਦੀ ਬਾਣੀ ਕਹਿੰਦੀ ਹੈ ਖੂਬਸੂਰਤ ਜੀਵਨ ਜੀਉ ਕੇ ਵੇਖੋ। ਤੇ ਇਸ ਕਰਕੇ ਇਹਨਾਂ ਤਿੰਨਾਂ ਅਵਸਥਾਵਾਂ ਨੂੰ ਜਾਣਨਾ ਹੈ, ਸਮਝਣਾ ਹੈ, ਪਹਿਚਾਨਣਾ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਇੱਦਾਂ ਸਮਝਣਾ। ਇਹ ਕੋਈ ਮੰਤਰ ਨਹੀਂ ਹੈ, ਇਹ ਜੀਵਨ ਜਾਂਚ ਹੈ, ਪ੍ਰੈਕਟੀਕਲ ਜੀਵਨ ਜਾਂਚ ਹੈ। ਅੱਜ ਵਪਾਰ ਖੜਾ ਕੀਤਾ ਬਹੁਤ ਵੱਡਾ, ਮਾਫ ਕਰਨਾ ਸੱਚਾਈ ਹੈ। ਦੂਜਿਆਂ ਨੂੰ ਕਹਿਣਗੇ ਆਹ ਪੜ੍ਹੋ ਤੁਸੀਂ ਠੀਕ ਹੋਗੇ। ਵੱਡੇ ਵੱਡੇ ਹਸਪੀਟਲ, ਵੱਡੇ ਵੱਡੇ ਡਾਕਟਰ ਆਪਣੇ ਨੇ। ਮੈਂ ਤਾਂ ਪਹਿਲਾਂ ਕਹਿਤਾ, ਗੁਰੂ ਹਰਰਾਏ ਪਾਤਸ਼ਾਹ ਦੇ ਕੋਲ ਸਭ ਤੋਂ ਵੱਡਾ ਵੈਦਖਾਨਾ ਕੀਰਤਪੁਰ ਸਾਹਿਬ ਦੀ ਧਰਤੀ ਤੇ ਹੈਗਾ ਹੈ ਨਾ? ਬੋਲੋ ਗੁਰੂ ਕੇ ਪਿਆਰਿਓ, ਤੁਹਾਡੇ ਘਰਾਂ 'ਚ ਮਹਾਨ ਕੋਸ਼ ਹੈਗਾ? ਜੇ ਨਹੀਂ ਹੈਗਾ ਤੇ ਤੁਹਾਡੇ ਮੋਬਾਈਲਾਂ 'ਚ ਤੇ ਹੋਏਗਾ ਨਾ। ਉੱਥੇ ਲਾਲੋ ਸ਼ਬਦ ਭਰਿਓ, ਦੋ ਲਾਲੋ ਲਿਖੇ ਆਉਣਗੇ, ਇੱਕ ਭਾਈ ਲਾਲੋ ਗੁਰੂ ਨਾਨਕ ਸਾਹਿਬ ਵੇਲੇ ਏਮਨਾਬਾਦ ਦੀ ਧਰਤੀ ਤੇ, ਇੱਕ ਭਾਈ ਲਾਲੋ ਗੁਰੂ ਅਮਰਦਾਸ ਮਹਾਰਾਜ ਵੇਲੇ ਬਹੁਤ ਉੱਚ ਕੋਟੀ ਦਾ ਵੈਦ ਸੀ ਉਹ। ਜੇ ਕੋਈ ਸਰੀਰਕ ਤੌਰ ਤੇ ਬਿਮਾਰ ਹੁੰਦਾ ਸੀ ਉਹਦਾ ਇਲਾਜ ਲਾਲੋ ਵੈਦ ਕਰਦਾ ਸੀ, ਜੇ ਕੋਈ ਮਾਨਸਿਕ ਰੋਗੀ ਆਉਂਦਾ ਸੀ ਉਹਦਾ ਇਲਾਜ ਗੁਰੂ ਦੇ ਸ਼ਬਦ ਨਾਲ ਕੀਤਾ ਜਾਂਦਾ ਸੀ। ਅੱਜ ਸਾਨੂੰ ਗੁੰਮਰਾਹ ਕੀਤਾ ਜਾ ਰਿਹਾ, ਬਹੁਤ ਥਾਵਾਂ ਤੇ ਅਸੀਂ ਗੁੰਮਰਾਹ ਹੋ ਗਏ। ਬਾਣੀ ਪੜ੍ਹਨੀ ਸੀ, ਜੀਵਨ ਜਾਂਚ ਸਮਝਣੀ ਸੀ ਕਿ ਸੱਚਿਆ ਪਾਤਸ਼ਾਹ ਦੁੱਖ ਆਵੇ ਸੁੱਖ ਆਵੇ ਅਸੀਂ ਤੁਹਾਡੇ ਦਰ ਨਾਲੋਂ ਟੁੱਟੀਏ ਨਾ। ਜੇ ਸੁੱਖ ਦੇ ਤਾਂ ਤੁਝੇ ਆਰਾਧੀ, ਦੁੱਖ ਵੀ ਤੁਝੇ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾਂ, ਦੁੱਖ ਵਿੱਚ ਸੂਖ। ਇੱਥੇ ਕਿਸੇ ਦਾ ਜਵਾਨ ਪੁੱਤਰ ਚੜ੍ਹਾਈ ਕਰ ਜਾਏ, ਲੋਕ ਕਹਿਣਗੇ ਪਤਾ ਨਹੀਂ ਰੱਬ ਨੇ ਕਿਹੜੇ ਕਰਮਾਂ ਦੀ ਸਜ਼ਾ ਦਿੱਤੀ। ਹੱਦ ਹੋ ਗਈ ਯਾਰ, ਹੱਦ ਹੋ ਗਈ। ਪੁੱਤਰ ਚੜ੍ਹਾਈ ਕਰ ਗਿਆ ਤੇ ਕਿਹੜੇ ਕਰਮਾਂ ਦੀ ਸਜ਼ਾ? ਕਦੀ ਤਵਾਰੀਖ ਦੇ ਪੰਨੇ ਪੜ੍ਹ ਕੇ ਵੇਖੋ। ਫਿਰ ਕਿਸੇ ਦਾ ਜਵਾਨ ਪੁੱਛ ਇਹ ਅਵਗਤ ਮਰਿਆ ਹੈ, ਇਹ ਸ਼ਬਦ ਸਾਡਾ ਸਮਾਜ ਬੋਲਦਾ। ਸਾਹਿਬਜ਼ਾਦਿਆਂ ਦੀ ਕਿੰਨੀ ਏਜ ਸੀ ਜਦੋਂ ਸ਼ਹਾਦਤ ਦੇ ਜਾਮ ਪੀਤੇ ਉਹਨਾਂ ਨੇ? ਬਾਬਾ ਬੰਦਾ ਸਿੰਘ ਬਹਾਦਰ ਦਾ ਸਾਹਿਬਜ਼ਾਦਾ ਚਾਰ ਸਾਲ ਸੱਤ ਮਹੀਨੇ ਦਾ ਸੀ ਜਦੋਂ ਉਹਨੂੰ ਧਰਤੀ ਤੇ ਲੰਮਾ ਪਾ ਕੇ ਇਹਦਾ ਦਿਲ ਕੱਢ ਕੇ ਬਾਪ ਦੇ ਮੂੰਹ 'ਚ ਪਾਇਆ ਗਿਆ ਸੀ। ਦੋ ਦੋ ਤਿੰਨ ਤਿੰਨ ਮਹੀਨਿਆਂ ਦੇ ਬੱਚੇ ਸਨ ਜਿਹੜੇ ਮਾਵਾਂ ਦੇ ਗਲਾਂ ਵਿੱਚ ਟੁਕੜੇ ਕਰਕੇ ਹਾਰ ਪਾਏ ਗਏ। ਮਾਵਾਂ ਨੇ ਇਹ ਤਾਂ ਨਹੀਂ ਕਿਹਾ ਸੱਚਿਆ ਪਾਤਸ਼ਾਹ ਕਿਹੜੇ ਕਰਮਾਂ ਦੀ ਸਜ਼ਾ ਦਿੱਤੀ ਸਨ। ਇਹ ਕਰਮ ਫਿਲਾਸਫੀ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਇਸ ਕਰਮ ਫਿਲਾਸਫੀ ਉੱਤੇ ਬੜਿਆਂ ਵੱਡਿਆਂ ਬੜੇ ਬੜੇ ਲੋਕਾਂ ਦੀਆਂ ਦੁਕਾਨਾਂ ਚੱਲ ਰਹੀਆਂ ਨੇ ਅੱਜ।